ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, Sidhu Dairy Farm Kalala, ਤੇ ਨਾਲ ਲੱਗਿਆ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ, ਜਿਹੜੀ ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਦੀ ਫੁੱਲ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਜਰਸੀ ਕ੍ਰਾਸ ਅੰਗ ਦੇ ਵਿੱਚ ਬੱਸੀ ਆ, ਦੂਜਾ ਸੂਆ ਬੱਸੀ ਸੂਈ ਆ, ਪੰਜ ਘੰਟੇ ਪਹਿਲਾਂ ਡਿਲੀਵਰੀ ਹੋਈ ਹੈ ਇਹਦੀ। ਅਤੇ ਵੀਡੀਓ ਬਣਾਉਣ ਦਾ ਟਾਈਮ ਹੈ ਜਿਹੜਾ ਉਹ ਤੇਈ ਜਨਵਰੀ ਸਵੇਰ ਸੱਤ ਕੁ ਵਜੇ ਦਾ ਟਾਈਮ ਆ। ਆ ਜੇਰ ਵਗੈਰਾ ਡਨ ਹੋ ਚੁੱਕੀ ਆ, ਦੇਖ ਸਕਦੇ ਹੋ। ਦੂਜਾ ਸੂਆ ਜਰਸੀ ਕ੍ਰਾਸ ਬੱਸੀ ਸੂਈ ਆ, ਮਗਰ ਇਹਦੇ ਬਹੁਤ ਪਿਆਰੀ ਬੱਸੀ ਆ ਜੀ, ਦੇਖ ਸਕਦੇ ਹੋ। ਦੇਖ ਸਕਦੇ ਹੋ ਪਿੱਛੇ ਕ੍ਰਾਸ ਅੰਗ ਦੇ ਵਿੱਚ ਹੀ ਜਰਸੀ ਕ੍ਰਾਸ ਹੀ ਬੱਸੀ ਆ, ਜਰਸੀ ਕ੍ਰਾਸ ਹੀ ਆਪ ਬੱਸੀ ਆ, ਇਹ ਦੂਜਾ ਸੂਆ ਸੂਈ ਆ। ਦੇਖ ਸਕਦੇ ਹੋ ਹਵਾਨਾ ਵਗੈਰਾ ਤੁਸੀਂ। ਪਹਿਲੇ ਸੂਏ ਦਾ ਜੋ ਮਿਲਕ ਰਿਕਾਰਡ ਦੱਸਿਆ ਜਾ ਰਿਹਾ ਉਹ ਸਤਾਰਾਂ ਤੋਂ ਅਠਾਰਾਂ ਕੇਜੀ ਦਾ ਦੱਸਿਆ ਜਾ ਰਿਹਾ ਹੈਗਾ। ਦੂਜੇ ਸੂਏ ਆਪਾਂ ਵੀਹ ਲੀਟਰ ਦੀ ਉਮੀਦ ਕਰ ਸਕਦੇ ਹਾਂ ਚੰਗੀ ਸੇਵਾ ਦੇ ਨਾਲ। ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਚਲੋ ਮੈਂ ਵਧੀਆ ਵੱਡਾ ਕੱਦ ਕਾਠ ਆ। ਆ ਦੇਖ ਸਕਦੇ ਹੋ ਹਵਾਨਾ ਵਗੈਰਾ ਤੁਸੀਂ ਦੇਖ ਸਕਦੇ ਹੋ, ਤੋੜ ਕੇ ਦਿਖਾ ਰਹੇ ਜੀ। ਆ ਦੇਖ ਸਕਦੇ ਹੋ ਪੱਟਾਂ 'ਚ ਪੂਰਾ ਹਵਾਨਾ ਫਸਿਆ ਪਿਆ ਜੀ। ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ, ਚੰਗਾ ਮੁੱਠੀ ਵਾਲਾ ਸੋਹਣਾ ਥਣ ਲੱਗਿਆ, ਘੁਮਾ ਲਓ ਜੀ। ਆ ਦੇਖ ਸਕਦੇ ਹੋ, ਆ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਜੀ। ਚੰਗੀ ਸੇਵਾ ਦੇ ਨਾਲ ਵੀਹ ਲੀਟਰ ਦੁੱਧ ਆਰਾਮ ਨਾਲ ਕਰੂਗੀ ਬੱਸੀ। ਕ੍ਰਾਸ ਅੰਗ ਦੇ ਵਿੱਚ ਬੱਸੀ ਆ, ਠੰਡੀ ਸੀਲ ਆ ਪੂਰੀ। ਥਣ ਲੇਵਾ ਨੇੜ ਤੋਂ ਚੈੱਕ ਕਰਾ ਨਾ, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ ਹੈਗਾ। ਦੇਖ ਸਕਦੇ ਹੋ ਮੁੱਠੀ ਵਾਲਾ ਚੰਗਾ ਸੋਹਣਾ ਥਣ ਲੱਗਿਆ ਹੋਇਆ। ਜਿਹੜੇ ਮੇਰੇ ਵੀਰਾਂ ਨੂੰ ਇਹ ਬੱਸੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਤੇ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।